ਸਤਿ ਸ੍ਰੀ ਅਕਾਲ ਵੀਰ ਜੀ, Manmeet dairy farm ਚ ਭੈਣ ਭਰਾਵਾਂ ਦਾ ਧੰਨਵਾਦ। ਅੱਜ ਦੀ ਵਿਜ਼ਿਟ ਪਿੰਡ ਭੋਮਾ। ਅੱਜ ਵੀਰ ਸੋਨੇ ਵੀਰ ਕੋ ਪਹੁੰਚ ਚੁੱਕੇ ਆ। ਅੱਜ ਵੀਰ ਉਹਨਾਂ ਕੋ ਦੋ ਵੱਛੀਆਂ ਵਾ, ਚੰਗੀਆਂ ਵਾ, ਇੱਕ ਸੱਜਰ ਸੂਈ ਤਾਜੀ, ਇੱਕ ਪੰਜਾਬ ਵਾਲੀ ਜੱਸੀ ਬੱਚਾ ਮਰੀ। ਤੇ ਵੀਰ ਉਹਨਾਂ ਕੋ ਲੈਨੇ ਆ ਜਾਣਕਾਰੀ। ਸਤਿ ਸ੍ਰੀ ਅਕਾਲ ਵੀਰ ਜੀ।
ਸਤਿ ਸ੍ਰੀ ਅਕਾਲ ਜੀ, ਸਤਿ ਸ੍ਰੀ ਅਕਾਲ।
ਹੋਰ ਸੁਣਾਓ ਸਿਹਤਾਂ ਦੀ?
ਬਹੁਤ ਵਧੀਆ ਵੀਰ ਜੀ।
ਹੋਰ ਕਾਰੋਬਾਰ ਠੀਕ ਠਾਕ?
ਬਹੁਤ ਵਧੀਆ ਜੀ।
ਬਹੁਤ ਵਧੀਆ ਵੀਰ ਜੀ, ਨਜ਼ਾਰੇ ਵੱਜੇ ਪੂਰੇ ਵੀਰ ਜੀ।
ਚਲੋ ਚਾਹੀਦਾ ਵੀਰ ਜੀ, ਮਹਾਰਾਜ ਜਿਹੜੇ ਹੱਥ ਜੋੜਿਆ ਕਰੋ, ਤੁਹਾਨੂੰ ਦੱਸਿਆ।
ਵੀਰ ਜੀ, ਬਾਬੇ ਦੀ ਕਿਰਪਾ ਜੇ, ਬਾਬੇ ਦੀਪ ਸਿੰਘ, ਬਾਬੇ ਸ਼ਹੀਦਾਂ ਦੀ ਬੜੀ ਕਿਰਪਾ ਜੀ।
ਡੰਗਰ ਵੇਖਦੇ ਜਾਂਦੇ ਛੋੜ ਤੇ ਤੁਹਾਡੇ ਦੇ।
ਚਲੋ ਮਹਾਰਾਜ ਵੇਚਣੇ ਚਾਹੀਦੇ ਵੀਰ ਜੀ।
ਬੜੀ ਕਿਰਪਾ ਬਾਬੇ ਦੀ।
ਬੜੀ ਵੀਰ ਜੀ, ਬਾਬੇ ਨੇ ਮਿਹਰ ਮਿਹਰ ਡਿਆ ਕਰਨ ਬਾਬਾ।
ਵੀਰ ਜੀ ਚਲੋ ਮਹਾਰਾਜ ਸਭ ਤੇ ਕਰੇ ਜੀ।
ਬਾਬੇ ਰੋਡੇ ਖਲੋਤੇ, ਬੜੀ ਕਿਰਪਾ ਬਾਬੇ।
ਬੜੀ ਕਿਰਪਾ ਵੀਰ ਜੀ।
ਚਲੋ ਠੀਕ ਹੈ। ਵੀਰ ਜੀ, ਨਾਂ, ਐਡਰੈਸ ਤੇ ਨੰਬਰ ਦੱਸ ਦਿਓ ਪਹਿਲਾਂ।
ਨਾਂ ਸੋਨੂ ਜੇ, ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੇ।
ਹਾਂਜੀ ਵੀਰੇ।
ਫੋਨ ਨੰਬਰ ਅਠਾਨਵੇਂ ਸੱਤ ਚੁਰਾਸੀ ਜ਼ੀਰੋ ਦਸ ਉਣੰਜਾ।
ਠੀਕ ਹੈ ਵੀਰੇ।
ਵੀਰ ਜੀ, ਚੰਗੀਆਂ ਵੜਾਂ ਲਿਆਂਦੀਆਂ ਟੋਕਾ ਸੱਜਰ ਸੂਈ ਵੈੜ ਵੀਰ ਜੀ, ਮੁਫਤਾਂ ਦੇ ਰੇਟ 'ਚ ਹੀ ਦੇ ਦੇਣੀ ਆ।
ਠੀਕ ਹੈ ਵੀਰ ਜੀ। ਕਿੰਨੇ?
ਪੈਂਤੀ ਹਜ਼ਾਰ ਦੀ ਵੀਰ ਜੀ, ਅਸੀਂ ਬਿਲਕੁਲ ਜਾਇਜ਼ ਦਵਾਂਗੇ ਸੱਜਰ ਸੂਈ।
ਛੋਟੇ ਛੋਟੇ ਕਰ ਦੇਣੇ।
ਛੋਟੇ ਛੋਟੇ ਰੇਟ ਵੀਰ ਜੀ, ਇੱਕ ਸੱਜਰ ਤੇ ਇੱਕ ਪੰਜਾਬ ਜਰਸੀ।
ਪੰਜਾਬ ਜਰਸੀ ਬੱਚਾ ਮਰੀ।
ਬੱਚਾ ਮਰੀ।
ਹਾਂਜੀ।
ਤੇ ਕਰੀਏ ਵੀਰ ਜੀ ਚਾਲੂ?
ਹਾਂਜੀ, ਕਰੀਏ ਵੀਰ ਜੀ।
ਦੱਸੋ ਵੀਰੇ।
ਪਹਿਲਾ ਸੂਆ ਵੈੜ ਜੇ ਵੀਰ ਜੀ।
ਵੇਖ ਲਓ ਵੀਰ ਜੀ, ਪਹਿਲਾ ਸੂਆ ਵੈੜ।
ਮਗਰਾ ਵੱਛਾ ਜੇ ਵੀਰ ਜੀ।
ਮਗਰ ਬੱਚਾ ਹੈ ਵੀਰ ਜੀ, ਪੰਜਾਂ ਤੋਂ ਛੇਆਂ ਦਿਨਾਂ ਦਾ।
ਵੇਖ ਲਓ ਵੀਰ ਜੀ, ਬੱਚਾ ਪੰਜ ਛੇ ਕੁ ਦਿਨ, ਨਾੜੂ ਟੁੱਟ ਗਿਆ ਵੀਰ ਜੀ।
ਛੇ ਲਾ ਲੇ, ਸੱਤ ਲਾ ਲੇ, ਕੋਈ ਅੱਠ ਲਾ ਲੇ।
ਨਾੜੂ ਟੁੱਟ ਗਿਆ ਵੀਰ ਜੀ।
ਠੀਕ ਹੈ ਵੀਰੇ।
ਹਾਂਜੀ।
ਵੇਖ ਲਓ ਵੀਰ ਜੀ, ਤਾਜੀ ਸੂਈ ਵੀਰ ਕਹਿੰਦਾ।
ਵੀਰ ਜੀ
ਤੇ ਵੈੜ ਹੈ ਚੰਗੀ। ਖੋਲੋ ਵੀਰੇ ਮਾੜੀ, ਵੀਰ ਡਰਦੀ ਹੈ ਕਹਿੰਦਾ ਉੱਪਰੇ ਥਾਂ ਨੂੰ ਵੇਖ ਕੇ ਬੰਦੇ ਨੂੰ। ਖੋਲੋ ਵੀਰੇ।
ਆਓ, ਵੀਰ ਜੀ ਵੇਖੋ, ਫੇਸ ਕੁਆਲਿਟੀ ਖਾਓ ਵੈੜ ਦੀ।
ਦਿਖਾ, ਚਲੋ ਤੋਰੋ ਵੀਰ ਜੀ, ਫੇਸ ਕੁਆਲਿਟੀ ਵੀਰ ਜੀ ਦਿਖਾ ਦਿੰਨੇ ਆ। ਲੰਮੀ ਤੋਰੋ ਵੀਰੇ।
ਵੀਰ ਜੀ ਵੇਖੋ, ਥਣ ਲੇਵਾ ਖਾਓ ਵੀਰ ਜੀ ਵੈੜ ਦਾ।
ਲਓ ਵੀਰ ਜੀ।
ਪਹਿਲਾ ਸੂਆ ਵਛੀ ਵੀਰ ਜੀ।
ਚੰਗੀ ਵੀਰ ਜੀ ਵੱਛੀ, ਥਣ ਲੇਵਾ ਚੰਗਾ ਲੱਗਾ ਵਾ, ਕੱਦ ਕਾਠ ਵੀ ਚੰਗਾ ਵੱਛੀ ਨੂੰ ਲੱਗਾ।
ਗਿਆਰਾਂ ਬਾਰਾਂ ਕਿਲੋ ਦੁੱਧ ਵੀਰ ਜੀ ਭਰੂਗੀ।
ਠੀਕ ਹੈ ਵੀਰੇ।
ਹਾਂਜੀ ਹਾਂਜੀ, ਚੰਗੀ ਵੀਰ ਜੀ, ਥੱਲੇ ਥਣ ਲੇਵਾ ਖਾਓ ਵਛੀ ਦਾ, ਵੇਖੋ ਬੱਚੇ ਦਾ ਥੋੜਾ ਜ਼ਿਆਦਾ ਕਰਦੀ ਵੀਰ ਜੀ।
ਕੋਈ ਗੱਲ ਨੀ, ਕੋਈ ਗੱਲ ਨੀ ਵੀਰੇ।
ਵੀਰ ਜੀ ਥਣ ਲੇਵਾ ਖਾਓ ਇਧਰ ਵੈੜ ਦਾ, ਦੇਖੋ ਥਣ ਲੇਵਾ ਵੀਰ ਜੀ ਲੱਗਾ ਵੈੜ ਨੂੰ।
ਠੀਕ ਹੈ ਵੀਰ ਜੀ, ਗੁਲਾਬੀ ਰੰਗ ਦਾ ਥਣ ਲੱਗਾ ਵੈੜ ਨੂੰ।
ਹਾਂਜੀ, ਹਾਂਜੀ, ਹਾਂਜੀ।
ਵੈੜ ਚੰਗੀ ਆ ਵੀਰ ਜੀ। ਦੁੱਧ ਇਸ ਵਕਤ ਕਿੰਨਾ ਇਹਦੇ ਕੋਲ?
ਇਸ ਵਕਤ ਵੀਰ ਜੀ ਨੌਂ ਕਿਲੋ ਦੁੱਧ ਹੋਊ, ਅੱਠ ਕਿਲੋਆਂ ਦੀ ਗਰੰਟੀ ਦਵਾਂਗੇ।
ਨੌਂ ਕਿਲੋ, ਅੱਠਾਂ ਦੀ ਗਰੰਟੀ ਦਿੰਦੇ ਆ।
ਹਾਂਜੀ, ਅੱਠ ਕਿਲੋਆਂ ਦੀ।
ਠੀਕ ਹੈ ਵੀਰੇ।
ਹਾਂਜੀ।
ਦੁੱਧ ਵੀਰ ਜੀ, ਸੇਵਾ ਦਾ ਦੁੱਧ ਦਸ ਬਾਰਾਂ ਲੀਟਰ ਕਰੂਗੀ, ਸੱਜਰ ਸੂਈ ਹੈ।
ਠੀਕ ਹੈ, ਠੀਕ ਹੈ।
ਦੁੱਧ ਵੀਰ ਜੀ ਸੱਜਰ ਸੂਈ, ਤੁਹਾਨੂੰ ਪਤਾ ਜੋ ਡੰਗਰ ਪੰਦਰਾਂ ਚੌਦਾਂ ਪੰਦਰਾਂ ਦਿਨ ਹੋਏ ਸੂਈ ਨੂੰ, ਫੇਰ ਡੰਗਰ ਆਪਣੇ ਪੀਕ ਲੈਵਲ ਤੇ ਚੜਦਾ ਵਾ।
ਹਾਂਜੀ ਹਾਂਜੀ ਵੀਰੇ, ਹਾਂਜੀ।
ਹੁਣ ਤੇ ਵੀਰ ਜੀ ਅਸੀਂ ਅੱਠ ਕਿਲੋਆਂ ਦੇ ਪੈਸੇ ਲੈਣੇ ਅ, ਸੱਜਰ ਦੇ ਹਿਸਾਬ।
ਠੀਕ ਹੈ ਵੀਰੇ।
ਹਾਂਜੀ, ਅੱਠ ਕਿਲੋਆਂ ਦੇ।
ਤੇ ਵੀਰ ਜੀ ਕੀ ਮੁੱਲ ਕਰਦੇ ਜੋ ਫਿਰ ਇਹਦਾ?
ਮੁੱਲ ਵੀਰ ਜੀ ਬਿਲਕੁਲ ਜਾਇਜ਼ ਦਵਾਂਗੇ।
ਹਾਂਜੀ ਵੀਰੇ।
ਵੀਰ ਜੀ ਹੈ ਤੇ ਪੈਂਤੀ ਹਜ਼ਾਰ ਦੀ
ਪੈਂਤੀ ਹਜ਼ਾਰ ਦੀ ਆ।
ਹਾਂਜੀ ਵੀਰੇ।
ਪਰ ਅਸੀਂ ਮਾ ਜੋ ਭਾਅ ਚ ਦੇਈਦਾ ਡੰਗਰ ਲਈ।
ਨਹੀਂ, ਅੱਗੇ ਤੁਹਾਡਾ ਵੀਰ ਜੀ ਇਹ ਵਿਹਾਰ ਆ, ਤੁਸੀਂ ਰੇਟ ਤੁਹਾਡੇ ਬਹੁਤ ਜਾਇਜ਼ ਹੁੰਦੇ ਅੱਗੇ।
ਮੁੱਲ ਵੀਰ ਜੀ ਤੀਹ ਹਜ਼ਾਰ ਦੀ ਦੇ ਦਾਂਗੇ।
ਤੀਹ ਹਜ਼ਾਰ ਦੀ।
ਤੁਹਾਨੂੰ ਪਤਾ ਵੀਰ ਜੀ ਰੇਟ ਜਾਇਜ਼ ਹੁੰਦਾ, ਡੰਗਰ ਸਾਡਾ ਮਿੰਟਾਂ ਮਿੰਟੀ ਵਿਕਦਾ।
ਇਹ ਤੇ ਵੀਰੇ ਹੈਗੀ ਗੱਲ, ਜਦੋਂ ਰੇਟ ਜਾਇਜ਼ ਹੈ ਵੀਰ ਜੀ ਫਿਰ ਤੇ ਵਿਕਣਾ ਹੀ ਵਿਕਣਾ ਵਾ।
ਜੀ ਗਾਹਕ ਵੀ ਸਾਨੂੰ ਤਾਈਓ ਫੋਨ ਲਾਉਂਦੇ ਆ ਤੇ ਤੁਹਾਡਾ ਰੇਟ ਬੜਾ ਜਾਇਜ਼ ਹੁੰਦਾ ਜੇ, ਹਿਸਾਬ ਕਰ ਲਓ ਬਾਹਰ ਦੀ ਕੰਟਰੀ 'ਚੋਂ ਫੋਨ ਆਉਣ ਡਿਆ ਵਾ।
ਚਲੋ ਵਧੀਆ ਵਧੀਆ ਵੀਰ ਜੀ, ਚਾਹੀਦਾ ਵੀ ਇਹ ਰੇਟ ਜਾਇਜ਼ ਹੈ ਤੇ ਚਲੋ ਫਿਰ ਵੀ ਮਾਲ ਵਿਕੰਦਾ, ਵੀਰ ਭਰਾ ਨੂੰ ਪਤਾ ਇਹਨਾਂ ਦਾ ਮਾਲ ਬਹੁਤ ਜਾਇਜ਼ ਰੇਟ ਚ ਆਉਂਦਾ ਵਾ।
ਵੀਰ ਜੀ ਇੱਕ ਸਾਫ ਸੁਥਰਾ ਡੇ ਕੰਮ ਕਰਨ।
ਹਾਂਜੀ ਹਾਂਜੀ ਵੀਰੇ।
ਹਾਂਜੀ ਹਾਂਜੀ, ਸੱਚਾਈ ਦੇ ਤੌਰ ਤੇ ਵੇਚਣੇ, ਕੋਈ ਝੂਠ ਮਾਰ ਕੇ ਨੀ ਡੰਗਰ ਵੇਚਣੇ, ਸੱਚਾ ਸੁੱਚਾ ਕੰਮ ਕਰਨ ਦੇ।
ਨਹੀਂ ਵੀਰੇ, ਅੱਗੇ ਵੀ ਆਪਾਂ ਕਹਿੰਦੇ ਸੱਚਾ ਕੰਮ ਕਰੋ, ਲੰਮਾ ਟਾਈਮ ਚੱਲਦਾ ਬੰਦਾ, ਜੇ ਝੂਠ ਮਾਰਾਂਗੇ ਚਾਰ ਜਾਂ ਪੰਜ ਦਿਨ ਕੰਮ ਚੱਲਦਾ।
ਝੂਠ ਮਾਰਿਆ ਫਿਰ ਉੱਥੇ ਦੋ ਚਾਰ ਦਿਨ ਰਹਿਣਾ ਸੀ, ਹੁਣ ਵੇਖ ਲਓ ਕਿੱਥੋਂ ਦਾ ਵੀਰ ਜੀ ਰੋਜ਼ ਵੀਡੀਓ ਡੇ।
ਚਲੋ ਮਹਾਰਾਜ, ਬਾਕੀ ਮਹਾਰਾਜ ਦਾ ਹੱਥ ਚਾਹੀਦਾ। ਤੇ ਵੀਰ ਜੀ ਦੱਸੋ ਇਹਦਾ ਰੇਟ ਕੀ ਕਰਦੇ ਜੋ?
ਵੀਰ ਜੀ ਵੈੜ।
ਤੇ ਪੈਂਤੀ ਹਜ਼ਾਰ ਦੀ, ਦੋ ਚਾਰ ਦਿਨ ਸਮਿਆਂ ਤੀਹ ਦੀ ਦੇ ਦਾਂਗੇ।
ਤੀਹ ਹਜ਼ਾਰ ਦੀ ਦੇ ਦਾਂਗੇ।
ਹਜ਼ਾਰ ਹਜ਼ਾਰ ਤੇ ਛੱਡ ਦਾਂਗੇ।
ਨਹੀਂ ਕਰੋ ਮਾਨ ਯਾਰ ਸਰ ਦਾ ਕਰੋ ਵੀਰ ਜੀ।
ਦੋ ਛੱਡ ਦਾਂਗੇ ਵੀਰ ਜੀ, ਅਠਾਈ ਹਜ਼ਾਰ ਦੀ ਦੇ ਦਾਂਗੇ।
ਅਠਾਈ ਹਜ਼ਾਰ ਦੀ ਵੀਰ ਕਹਿੰਦਾ ਦੇ ਦਾਂਗੇ। ਬਾਕੀ ਵੀਰ ਜੀ ਚੰਗੀ ਵੈੜ
ਬਾਕੀ ਵੀਰ ਜੀ ਤੁਹਾਡਾ ਵੀ ਕੋਈ ਪੰਜ ਸੌ ਹਜ਼ਾਰ ਦਾ ਮਾਣ ਕਰ ਦਿੰਦੇ, ਸਤਾਈ ਹਜ਼ਾਰ ਦੀ ਦੇ ਦਾਂਗੇ।
ਸਤਾਈ ਹਜ਼ਾਰ ਦੀ ਵੀਰ ਕਹਿੰਦਾ ਹਾਂ ਨਾ ਦੇ ਦਾਂਗੇ।
ਛੋੜ ਛੱਪਾ ਹੀ ਉਹਨੂੰ ਨਾ ਸੱਜਰ ਵੈੜ ਇਹਨਾਂ ਦੀ ਮਿਲਣੀ ਨਹੀਂ ਕਦੇ।
ਠੀਕ ਹੈ ਵੀਰੇ। ਵੇਖੋ ਵੀਰ ਜੀ, ਵੀਰ ਨੇ ਰੇਟ ਜਾਇਜ਼ ਕੀਤਾ, ਤਾਜ਼ੀ ਸੂਈ ਆ, ਅੱਠ ਲੀਟਰ ਵੀਰ ਕਹਿੰਦਾ ਤਿਆਰ ਦੁੱਧ ਆ।
ਹਾਂਜੀ,
ਬਾਕੀ ਸੇਵਾ ਕਰੋਗੇ ਵੀਰ ਭਰਾ ਬਾਰਾਂ ਤੇਰਾਂ ਲੀਟਰ ਦੁੱਧ।
ਅਜੇ ਵੀਰ ਹੋਰ ਦੁੱਧ ਵਧੂਗੀ, ਗਿਆਰਾਂ ਬਾਰਾਂ ਕਿਲੋ ਦੁੱਧ ਕਰੂ, ਪਹਿਲਾ ਸੂਆ ਵੈੜਿਆ।
ਬਾਕੀ ਵੀਰ ਜੀ ਘਰ ਚੋਣ ਨੂੰ ਬਹੁਤ ਵਧੀਆ, ਛੋਟਾ ਜਿਹਾ ਘਰ ਚ ਥੋੜੇ ਪੱਠੇ ਪਾਉਣ ਵਾਲੀ ਆ,
ਹਾਂਜੀ,
ਠੀਕ ਹੈ ਵੀਰੇ,
ਥੋੜੇ ਜਿਹੇ ਪੱਠੇ ਪਾਓ ਤੇ ਜਿੰਨਾ ਮਰਜ਼ੀ ਚੋ ਦੁੱਧ।
ਟੋਕਰੀ ਪੱਠਿਆਂ ਨੇ ਵੀਰ ਜੀ ਰਾਜਣੀ ਵੀਰ ਭੈਣ।
ਠੀਕ ਹੈ ਵੀਰੇ।
ਬਾਕੀ ਦੁੱਧ ਸੇਵਾ ਦਾ, ਮੌਸਮ ਗਰਮੀ ਦਾ ਵਾ, ਦੁੱਧ ਬਾਰਾਂ ਤੇਰਾਂ ਲੀਟਰ ਕਰੂਗੀ ਸੇਵਾ ਨਾਲ।
ਬਾਕੀ ਤੁਸੀਂ ਕਿਹਾ ਪੱਠੇ ਵੀ ਨਹੀਂ ਹੈਗੇ ਸਾਡੇ ਕੋਲ, ਪੱਠੇ
ਹੁਣ
ਹਾਂਜੀ, ਪੱਠੇ ਨਹੀਂ
ਖਰਾਬ।
ਵੀਰ ਜੀ ਗਾੜੀ
ਹੈਗੇ, ਤੂੜੀ ਤੇ ਦੇ ਚੱਲਣ ਦਾ।
ਠੀਕ ਹੈ ਵੀਰ ਜੀ।
ਗਾੜੀ ਬਾਹਰ ਆਉਂਦੀ ਚੰਗੀ ਗਾੜੀ ਕੜੇ ਵੀਰ ਜੀ, ਗਰਮੀਆਂ ਸਿਆਲ ਆਉਣ ਡਿਆ ਗਾੜੀ।
ਹਾਂਜੀ ਹਾਂਜੀ ਵੀਰੇ। ਹਾਂਜੀ ਹਾਂਜੀ ਵੀਰੇ।
ਇਹਨਾਂ ਨੇ ਵੀਰ ਜੀ ਦੁੱਧ ਦੇਣਾ ਸੱਜਣਾ ਨੇ ਸਿਆਲ ਚ।
ਹਾਂਜੀ ਵੀਰੇ। ਹਾਂਜੀ ਵੀਰ ਜੀ, ਵੇਖੋ ਸਿਆਲ 'ਚ ਤੇ ਤੋਕੜ ਡੰਗਰ ਵੀ ਵਧੀਆ ਦੁੱਧ ਦੇਣ ਲੱਗ ਪੈਂਦਾ ਵਾ,
ਤੋਕੜ ਡੰਗਰ ਵੀਰ ਜੀ ਸੱਜਰ ਹੋ ਜਾਂਦਾ ਜੇ ਸੇਵਾ ਹੋਵੇ ਤੇ।
ਸੇਵਾ ਚੰਗੀ ਹੋਵੇ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਤੇ ਅਗਲੀ ਦਾ ਦੱਸਿਓ ਵੀਰ ਜੀ।
ਇਹ ਵੀਰ ਜੀ ਪੰਜਾਬ ਵਾਲੀ ਜਰਸੀ ਜੇ, ਪਹਿਲਾ ਸੂਆ ਵੀਰ ਜੀ।
ਪੰਜਾਬ ਵਾਲੀ ਜਰਸੀ, ਪਹਿਲਾ ਸੂਆ,
ਆਹ ਵੇਖੋ ਵੀਰ ਜੀ, ਠੰਡੀ ਸੀਲ ਐ ਵੀਰ ਜੀ ਪੂਰੀ, ਕੋਈ ਗੱਲ ਹੀ ਨਹੀਂ ਵੀਰ ਜੀ, ਠੰਡੀ ਸੀਲ ਪੂਰੀ ਆ ਵੀਰ ਜੀ।
ਠੰਡੀ ਸੀਲ ਆ ਵੇਖੋ ਵੀਰ ਜੀ। ਠੀਕ ਹੈ ਵੀਰੇ। ਠੀਕ ਹੈ ਵੀਰੇ।
ਇਹਦੇ ਕੋਲ ਵੀਰ ਜੀ ਜਿਹੜਾ ਲੀਟਰਾਂ ਵਾਲਾ ਦੁੱਧ ਆ ਸੱਤ ਕਿਲੋ।
ਠੀਕ ਹੈ ਵੀਰੇ।
ਹਾਂਜੀ, ਦੋਵਾਂ ਮਹੀਨਿਆਂ ਦੀ ਵੀਰ ਜੀ ਸੂਈ, ਬੱਚਾ ਮਰਿਆ ਜੇ।
ਠੀਕ ਹੈ ਵੀਰੇ।
ਹਾਂਜੀ, ਐ ਠੰਡੀ ਧੀਰੀ ਪੂਰੀ ਵੀਰ ਜੀ, ਕੋਈ ਗੱਲ ਹੀ ਨਹੀਂ ਵੀਰ ਜੀ ਭਾਵੇਂ।
ਠੀਕ ਹੈ ਵੀਰੇ।
ਇਹ ਵੀਰ ਜੀ ਸੀਲ ਇੰਨੀ ਆ ਕਿ ਲੱਤ ਨਹੀਂ ਮਸਾ ਵੀ ਚੁੱਕਦੀ, ਭਾਵੇਂ ਫੱਟੀ ਡਾਹ ਕੇ ਕੋਈ ਚੋਵੇ।
ਠੀਕ ਹੈ ਵੀਰੇ।
ਤੇ ਵੀਰ ਜੀ ਪਸਮਾ ਵਾ ਅੱਧੇ ਘੰ- ਅੱਧੇ ਮਿੰਟ ਤੋਂ ਵੀ ਪਹਿਲਾਂ ਪਸਮੂਗੀ, ਅੱਧੇ ਮਿੰਟ ਤੋਂ ਵੀ ਪਹਿਲਾਂ।
ਖੋਲੋ ਵੀਰੇ ਇਹਨੂੰ, ਤੋਰੋ
ਇਸ ਤਰ੍ਹਾਂ ਦਾ ਪਸਮਾ ਵਾ ਵੀਰ ਜੀ।
ਤੋਰੋ ਵੀਰੇ। ਵੇਖੋ ਵੀਰ ਜੀ, ਫੇਸ ਕੁਆਲਿਟੀ ਦਿਖਾ ਦਿੰਦੇ, ਚੰਗੀ ਆ, ਪੰਜਾਬ ਜਰਸੀ ਚ ਆ ਜਾਂਦੀ ਆ।
ਹਾਂਜੀ ਵੀਰ ਜੀ, ਸਿਲਵਰ ਕਲਰ ਸਿਲਵਰ ਕਲਰ ਦੀ ਆ, ਵੇਖ ਲਓ ਭਾਵੇਂ।
ਉਹ ਪੰਜਾਬ ਜਰਸੀ ਚ ਲਾਲ ਚ ਆ ਗਈ ਵੀਰ ਜੀ।
ਹਾਂਜੀ ਹਾਂਜੀ। ਐ ਵੇਖੋ ਵੀਰ ਜੀ, ਘੋੜੀ ਵਰਗੀ ਚਾਲ ਆ ਵੈੜ ਦੀ ਪੂਰੀ ਵੀਰ ਜੀ, ਨੁਕਰੀ ਘੋੜੀ ਜਿੱਦਾਂ ਦੀ ਉਸ ਤਰ੍ਹਾਂ ਦਾ ਕੱਦ ਆ ਵੀਰ ਜੀ ਵੈੜ ਦਾ।
ਠੀਕ ਆ ਵੀਰੇ। ਵੇਖੋ ਵੀਰ ਜੀ, ਚੰਗੀ ਆ, ਫੇਸ ਕੁਆਲਿਟੀ ਫੇਰ ਦਿਖਾ ਦਿੰਦੇ ਆ। ਚਲੋ ਵੀਰ ਜੀ ਤੋਰੋ, ਫੇਰ ਤੋਰੋ, ਲੰਮੀ ਤੋਰੋ।
ਵੀਰ ਜੀ ਇੱਕ ਵਾਰੀ ਫਿਰ ਵੀਰ ਜੀ, ਨੁਕਰੀ ਘੋੜੀ ਜਿੱਡਾ ਕੱਦ ਆ ਵੇਖੋ ਵੈੜ ਦਾ।
ਚਲੋ ਠੀਕ ਆ ਵੀਰ ਜੀ, ਚੰਗੀ ਆ।
ਚਾਲ ਫਿਰ ਵੇਖੋ ਵੀਰ ਜੀ ਵੈੜ ਦੀ ਚਾਲ।
ਠੀਕ ਆ ਵੀਰੇ।
ਹਾਂਜੀ,
ਵੀਰ ਜੀ ਕੱਦ ਕਾਠ ਵੀ ਚੰਗਾ ਲੱਗਾ, ਪੰਜਾਬ ਜਰਸੀ ਚ ਆ ਜਾਂਦੀ ਵੀ ਕਹਿੰਦਾ ਠੰਡੀ ਧੀਰੀ ਆ, ਕੋਈ ਵੀਰ ਭਰਾ ਲੈ ਜਾਊਗਾ ਸਾਂਭੂਗਾ।
ਇੱਧਰ ਵੇਖੋ ਵੀਰ ਜੀ, ਕੋਈ ਗੱਲ ਹੀ ਨਹੀਂ, ਐ ਵੀਰ ਜੀ ਠੰਡੀ ਸੀ ਆ ਵੇਖੋ ਭਾਵੇਂ ਇਸ ਤਰ੍ਹਾਂ ਦੀ ਵੀਰ ਜੀ, ਤੁਹਾਨੂੰ ਪਤਾ ਡੰਗਰ ਘੱਟ ਲੱਭਦਾ ਜਿਹੜਾ ਠੰਡਾ ਸੀ।
ਹੈਗੀ ਵੀਰੇ, ਹੈਗੀ ਵੇਖੋ। ਨਹੀਂ ਵੀ ਠੀਕ ਆ ਵੀਰੇ, ਹਾਂਜੀ ਘੱਟ ਲੱਭਦਾ।
ਹਾਂਜੀ ਹਾਂਜੀ। ਤੇ ਵੀਰ ਜੀ
ਵੇਖੋ ਵੀਰ ਜੀ ਤੋਰ ਦਿਖਾ ਦਿੰਦੇ ਫਿਰ, ਚੰਗੀ ਆ।
ਚਿੱਟਾ ਦੁੱਧ ਵੀਰ ਜੀ ਇਹਦਾ, ਮੱਝਾਂ ਵਰਗਾ ਸੰਘਣਾ ਦੁੱਧ ਆ,
ਹਾਂਜੀ ਵੀਰੇ, ਇਹਦਾ ਦੁੱਧ ਸੰਘਣਾ ਹੁੰਦਾ ਮਈਆਂ ਵਰਗਾ, ਨਾ ਇਹਨੇ ਗਰਮੀ ਮਨਾਉਣੀ ਨਾ ਇਹਨੇ ਸਿਆਲ ਚ।
ਨਾ ਇਹਨੇ ਠੰਡ ਮਨਾਉਣੀ ਵੀਰ ਜੀ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਹਾਂਜੀ।
ਤੁਹਾਨੂੰ ਪਤਾ ਤੁਸੀਂ ਸਿਆਣੇ ਜੇ,
ਇਹਦਾ ਵੀਰ ਜੀ ਹਾਂਜੀ ਹਾਂਜੀ ਠੀਕ ਹੈ ਵੀਰੇ।
ਤੁਸੀਂ ਰੋਜ਼ ਵੀਡੀਓ ਵੀਡੀਓ ਪਾਉਂਦੇ ਵੀਰ ਜੀ। ਵੈੜ ਦੁੱਧ ਦਸ ਕਿਲੋ ਕਰੂਗੀ। ਹਾਂਜੀ, ਬਿਲਕੁਲ ਜਾਇਜ਼ ਰੇਟ ਤੇ ਦਵਾਂਗੇ।
ਤੇ ਕੀ ਵੀਰ ਜੀ ਮੁੱਲ ਕਰਦੇ ਇਹਦਾ ਫਿਰ?
ਮੁੱਲ ਵੀਰ ਜੀ ਵੀਹ ਹਜ਼ਾਰ ਇਹਦਾ।
ਮੁੱਲ ਵੀਹ ਹਜ਼ਾਰ ਦੀ ਵੀਰ ਜੀ, ਵੇਖ ਲਓ ਮੁਫਤ ਵਾਲਾ ਰੇਟ ਜੇ।
ਕਰੋ ਮਾਨਤਾਨ ਥੋੜਾ ਬਹੁਤਾ।
ਮਾਨਤਾਨ ਵੀਰ ਜੀ ਤੁਹਾਡਾ ਕਰ ਦਿੰਦੇ ਆ, ਫਿਰ ਅਠਾਰਾਂ ਹਜ਼ਾਰ ਦੀ ਦੇ ਦਾਂਗੇ ਹੁਣ।
ਵੀਰ ਜੀ ਦੋ ਹਜ਼ਾਰ ਛੱਡ ਦਾਂਗੇ।
ਅਠਾਰਾਂ ਹਜ਼ਾਰ ਦੀ।
ਹਾਂਜੀ,
ਚਲੋ ਪੰਜ ਸੌ ਸਰ ਦੋ ਮੇਰੇ ਕਹਿਣ ਤੇ, ਸਾਢੇ ਸਤਾਰਾਂ ਹਜ਼ਾਰ ਦੀ।
ਛੱਡ ਦਾਂਗੇ ਵੀਰ ਜੀ, ਛੱਡ।
ਦੇ ਦਾਂਗੇ ਵੀਰ ਜੀ, ਦੇ ਦਾਂਗੇ।
ਠੀਕ ਹੈ ਵੀਰੇ, ਵੇਖੋ ਵੀਰ ਨਾਲ ਰੇਟ ਜਾਇਜ਼ ਕੀਤਾ। ਵੀਰ ਹੁਣੀ ਕਹਿੰਦੇ ਆਪਾਂ ਚਾਹ ਪਾਣੀ ਲੈਣਾ ਬਸ, ਇੰਨੀ ਕਮਾਈ ਨਹੀਂ ਵੱਡੀ ਕਰੀਦੀ।
ਵੀਰ ਜੀ, ਇਹ ਚ ਝੂਠ ਕਾਹਦਾ ਵਾ? ਹਜ਼ਾਰ ਪੰਦਰਾਂ ਸੌ ਰੁਪਈਆ ਲੈਣਾ ਵਾ, ਹਜ਼ਾਰ ਹੀ
ਹਜ਼ਾਰ ਖੰਡ ਹੀ ਬਸ, ਹਜ਼ਾਰ ਖੰਡ ਹੀ।
ਚਲੋ ਵੀਰ ਜੀ, ਇੰਨਾ ਹੀ ਬੜਾ ਵਾ, ਚਾਹ ਪਾਣੀ ਮਿਲਦਾ ਜਾਵੇ ਤੇ
ਉਹ ਚੋਂ, ਹਜ਼ਾਰ ਹੀ ਉਹ ਚੋਂ ਵਾ।
ਉਹ ਵੀ ਕੋਈ ਚੰਗਾ ਭੈਣ ਭਰਾ ਕੋਈ ਆ ਵਾਗ ਹੋ ਜੇ ਤੇ ਉਹ ਵੀ ਨਹੀਂ ਲਈਦਾ ਕਿਸੇ ਲਈ।
ਚਲੋ। ਠੀਕ ਹੈ,
ਉਹ ਵੀ ਨਹੀਂ ਕਿਸੇ ਵੇਲੇ ਲਈਦਾ, ਕਿਸੇ ਵੇਲੇ ਪੂਰੇ ਵੀ ਕਰ ਲਈਦੇ ਜੇ,
ਅਗੇ ਚੱਲ ਤੋਂ ਕੋਈ ਗੱਲ ਨਹੀਂ, ਫੇਰ ਆ ਜਾਊਗੀ।
ਚਲੋ ਵੀਰ ਜੀ ਹੋ ਜਾਂਦਾ।
ਕਿਸੇ ਵੇਲੇ ਵੀਰ ਜੀ ਪੂਰੇ ਵੀ ਕਰ ਲਈਦੇ ਜੇ।
ਚਲੋ ਵੀਰ ਜੀ, ਘਾਟਾ ਵਾਧਾ ਤੇ ਨਾਲ ਹੀ ਆ ਕਰਮਾਂ ਦਾ।
ਪਰ ਵੀਰ ਜੀ ਇਹ ਗੱਲ ਹੈ, ਵੀਰ ਭੈਣ ਭਰਾ ਯਕੀਨ ਨਹੀਂ ਮੰਨਦੇ, ਜੇ ਅਗਲੇ ਨੂੰ ਦੱਸਦੀ ਨਾ ਇੰਨੇ ਦੀ ਲਈ ਆ, ਉਹ ਨਹੀਂ ਮੰਨਦੇ, ਆਂਦੇ ਦੋ ਤਿੰਨ ਹਜ਼ਾਰ ਵੱਧ ਹੀ ਦੱਸਦੇ ਆ।
ਹਾਂਜੀ ਹਾਂਜੀ। ਨਹੀਂ ਵੀਰੇ,
ਬਾਕੀ ਵੀਰ ਜੀ ਦੋ ਡੰਗ ਕੋਈ ਤਸੱਲੀ ਕਰਕੇ ਖੜੇ ਇੱਥੇ।
ਚੋ ਚਵਾ ਕੇ ਖੜੇ ਦੋਵੇਂ
ਹਾਂਜੀ ਹਾਂਜੀ,
ਹਾਂਜੀ
ਬੰਨੇ
ਚੋ ਚਵਾ ਕੇ।
ਬਿਲਕੁਲ
ਵੀਰ ਜੀ, ਦੋ ਟੰਗ ਚੋ ਚਵਾ ਕੇ ਵੀਰ ਕਹਿੰਦਾ ਤਸੱਲੀ ਕਰਕੇ ਮੁੜ ਕੇ ਲਾਂਭਾ ਨਾ ਦਵੇ ਘਰ ਜਾ ਕੇ।
ਬਿਲਕੁਲ।
ਕਿਉਂਕਿ ਵੀਰ ਜੀ ਅਸੀਂ ਪੈਸੇ ਖਰਚ ਕੇ ਲਿਆਂਦੀਆਂ ਏ, ਉਹਨਾਂ ਪੈਸੇ ਅਹ, ਦੇਣੇ ਸਾਨੂੰ,
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ, ਪੈਸੇ ਦੇ ਕੇ ਕਿਸੇ ਨੇ।
ਬਾਕੀ ਵੀਰ ਜੀ ਬਹੁਤ ਰੇਟ ਜਾਇਜ਼ ਚ ਪਾਤੀਆਂ, ਇਹਨੇ ਰੇਟ 'ਚ ਬਾਹਰੋਂ ਨਹੀਂ ਮਿਲ ਸਕਦੀ।
ਨਹੀਂ।
ਬਾਹਰੋਂ ਨਹੀਂ ਮਿਲਣੀਆਂ।
ਹਾਂਜੀ ਵੀਰ ਜੀ, ਹੈਗੀ।
ਲੋਕ ਇੰਨੀ ਇੰਨੀ ਚੱਡੀ ਤੇ ਪਾਈ ਜਾਂਦੇ ਆ।
ਹਾਂਜੀ ਹਾਂਜੀ ਵੀਰੇ।
ਵੀਹ ਵੀਹ ਹਜ਼ਾਰ ਦੀਆਂ ਵੀਰ ਜੀ ਵਿਕਣ ਵੀ ਡਈਆਂ ਇਹ ਲੋਕਾਂ ਦੀਆਂ।
ਚਲੋ ਵੀਰ ਜੀ, ਮਹਾਰਾਜ ਸਭ ਦਾ, ਤੁਹਾਨੂੰ ਕਿਹਾ ਮਾਲ ਸਭ ਦਾ ਵਿਕਣਾ ਚਾਹੀਦਾ, ਰੋਟੀ ਸਭ ਨੇ ਖਾਣੀ ਆ, ਭਲਾ ਹੋਵੇ
ਬਿਲਕੁਲ, ਹਰ ਇੱਕ ਦਾ ਭਲਾ ਹੋਵੇ ਜੀ।
ਹਾਂਜੀ ਵੀਰ ਜੀ, ਅਸੀਂ ਬੁਰਾ ਕਿਸੇ ਦਾ ਮੰਗਦੇ ਨਹੀਂ, ਭਲਾ ਵੀਰ ਜੀ ਸਾਰਿਆਂ ਨੂੰ ਚਾਹੀਦਾ।
ਜੀ ਮਹਾਰਾਜ ਰੋਟੀ। ਨਾ ਨਹੀਂ, ਮਹਾਰਾਜ ਸਭ ਦਾ ਹੀ ਭਲਾ ਕਰੇ।
ਹਾਂਜੀ ਹਾਂਜੀ,
ਤੇ ਵੀਰ ਜੀ ਨਾਂ ਐਡਰੈਸ ਤੇ ਨੰਬਰ ਦੱਸ ਦਿਓ ਆਪਣਾ।
ਨਾ ਸੋਨੂ ਜੇ, ਪਿੰਡ ਭੋਮਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਮਜੀਠਾ ਜੇ।
ਹਾਂਜੀ ਵੀਰੇ,
ਫੋਨ ਨੰਬਰ ਅਠਾਨਵੇਂ ਸੱਤ ਚੁਰਾਸੀ ਜ਼ੀਰੋ ਦਸ ਉਣੰਜਾ।
ਠੀਕ ਹੈ ਵੀਰੇ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਜੀ।